Shambhu border ਤੇ ਖੜੇ ਹਾਂ ਤੇ ਅੱਜ ਹੈ ਇੱਕੀ ਫਰਵਰੀ, ਉਹ ਦਿਨ ਜਿਸ ਦਿਨ ਲਈ ਕਿਸਾਨਾਂ ਨੇ ਕਾਲ ਦਿੱਤੀ ਸੀ ਕਿ ਉਹ ਦਿੱਲੀ ਲਈ ਕੂਚ ਕਰਨਗੇ, ਦਿੱਲੀ ਵੱਲੋਂ ਸ਼ਾਂਤੀ ਮਾਰਚ ਕਰਨਗੇ। ਗਿਆਰਾਂ ਵਜੇ ਦਾ ਵਕਤ ਸੀ, ਗਿਆਰਾਂ ਵਜੇ ਹੀ ਹਰਿਆਣੇ ਵਾਲੇ ਪਾਸਿਓਂ ਇੱਕ ਵਾਰ ਤਾਂ tear gas ਦੇ ਜਿਹੜੇ ਸ਼ੈਲ ਸਨ ਉਹ ਫਾਇਰ ਕੀਤੇ ਗਏ, ਕੁਝ ਧਮਾਕੇ ਹੋਏ। ਉਸ ਤੋਂ ਬਾਅਦ ਇਸ ਵਾਲੇ ਪਾਸੇ ਕਿਸਾਨ ਲੀਡਰਾਂ ਨੇ ਮੋਰਚਾ ਸਾਂਭਿਆ। ਉਹਨਾਂ ਨੇ ਜੋ ਨੌਜਵਾਨ ਕਿਸਾਨ ਸਨ ਉਹਨਾਂ ਨੂੰ ਅਪੀਲ ਕੀਤੀ ਕਿ ਉਹ ਪਿੱਛੇ ਰਹਿਣ, ਕਿਉਂਕਿ ਜਿਹੜੀ ਗੱਲਬਾਤ ਹੈ ਅਜੇ ਵੀ ਸਰਕਾਰ ਦੇ ਨਾਲ ਚੱਲ ਰਹੀ ਹੈ। ਇਹ ਸੁਨੇਹਾ ਆਇਆ ਕਿ ਸਰਕਾਰ ਗੱਲਬਾਤ ਕਰਨਾ ਚਾਹੁੰਦੀ ਹੈ, ਇਸੇ ਲਈ ਹੈ ਜਿਹੜਾ ਉਹ ਕਿਸਾਨ ਨੇ ਕਿਹਾ ਕਿ ਜਿਹੜਾ ਸੰਯਮ ਬਣਾ ਕੇ ਰੱਖਣਾ ਚਾਹੀਦਾ ਹੈ, ਸੰਜਮ ਰੱਖਣਾ ਚਾਹੀਦਾ ਹੈ, ਸਬਰ ਸੰਤੋਖ ਰੱਖਣਾ ਚਾਹੀਦਾ ਹੈ, ਅਜੇ ਅੱਗੇ ਨਹੀਂ ਵਧਾਂਗੇ। ਕਿਸਾਨਾਂ ਨੇ ਜਿਹੜੇ ਲੀਡਰ ਨੇ ਉਹਨਾਂ ਨੇ ਇਹ ਵੀ ਕਿਹਾ ਕਿ ਪਹਿਲਾਂ ਉਹ ਅੱਗੇ ਜਾਣਗੇ ਤੇ ਫਿਰ ਜਿਹੜੇ ਨੌਜਵਾਨ ਕਿਸਾਨ ਨੇ ਉਹਨਾਂ ਦੇ ਪਿੱਛੇ ਆਉਣਗੇ। ਉਧਰ ਟਰੈਕਟਰ ਵੀ ਲੱਗੇ ਹੋਏ ਨੇ, ਦੂਰ ਦੂਰ ਤੱਕ ਤੁਸੀਂ ਜਿੱਥੇ ਵੀ ਦੇਖੋਗੇ ਤੁਹਾਨੂੰ ਕਿਸਾਨ ਹੀ ਕਿਸਾਨ ਨਜ਼ਰ ਆਉਣਗੇ। ਟਰੈਕਟਰ, ਟਰਾਲੀਆਂ, ਲੰਬੀਆਂ ਕਤਾਰਾਂ ਨੇ। ਉਧਰ ਜਿਹੜੇ ਕਿਸਾਨ ਲੀਡਰ ਨੇ ਉਹ ਤਕਰੀਰ ਕਰ ਰਹੇ ਨੇ ਤਾਂ ਜੋ ਕਿਸਾਨਾਂ ਨੂੰ ਇਹ ਜਿਹੜਾ ਸਮਝਾਇਆ ਜਾ ਸਕੇ ਕਿ ਗਿਆਰਾਂ ਵਜੇ ਦਾ ਵਕਤ ਭਾਵੇਂ ਲੰਘ ਗਿਆ, ਪਰ ਉਸ ਦੀ ਇੱਕ ਵਜ੍ਹਾ ਇਹ ਹੈ ਕਿ ਸਰਕਾਰ ਗੱਲਬਾਤ ਕਰਨਾ ਚਾਹੁੰਦੀ ਹੈ, ਇਸੇ ਲਈ ਉਹਨਾਂ ਨੂੰ ਥੋੜਾ ਜਿਹੜਾ ਰੁਕਣਾ ਪਿਆ। ਹਾਲਾਂਕਿ ਗਿਆਰਾਂ ਵਜੇ ਹੀ ਉਧਰ tear gas ਸ਼ੈਲ ਫਾਇਰ ਕੀਤੇ ਗਏ ਸਨ, ਜਿਸ ਕਰਕੇ ਧਮਾਕਾ ਹੋਇਆ, ਧੂੰਆਂ ਹੋਇਆ ਅਤੇ ਗਿਆਰਾਂ ਵਜੇ ਤੋਂ ਬਾਅਦ ਫਿਰ ਕਿਸਾਨ ਲੀਡਰਾਂ ਨੇ ਤਕਰੀਰ ਕਰਨੀ ਸ਼ੁਰੂ ਕੀਤੀ। Sarwan singh pander ਉਹਨਾਂ ਨੇ ਕਿਹਾ ਕਿ ਜੇ ਸਰਕਾਰ ਚਾਹੁੰਦੀ ਸੀ ਕਿ ਇੱਥੇ ਜਿਹੜਾ ਹੈ ਕੁਝ ਖਰਾਬ ਹੋ ਜਾਏ, ਪਰ ਉਹ ਅਜਿਹਾ ਹੋਣ ਨਹੀਂ ਦੇਣਗੇ। ਤਾਂ ਉਧਰ ਸਰਕਾਰ ਵੀ ਗੱਲਬਾਤ ਕਰ ਸਕਦੀ ਹੈ, ਅਜਿਹੀਆਂ ਖਬਰਾਂ ਆ ਰਹੀਆਂ ਕਿ ਸਰਕਾਰ ਗੱਲਬਾਤ ਕਰੇਗੀ। ਇੱਕ ਪਾਸੇ ਜਿਹੜਾ ਹੈ ਪੂਰਾ ਇੰਤਜ਼ਾਮ ਕੀਤੇ ਹੋਏ ਨੇ ਹਰਿਆਣਾ ਸਰਕਾਰ ਨੇ, ਬਾਰਡਰ ਤੇ ਕਿਸਾਨ ਡਟੇ ਹੋਏ ਨੇ Shambhu border ਦੀਆਂ ਤਸਵੀਰਾਂ, ਤੇ ਦੂਜੇ ਪਾਸੇ ਤੁਸੀਂ ਦੇਖ ਰਹੇ ਹੋ ਕਿ ਇੱਧਰ ਲੰਗਰ ਦੀ ਸੇਵਾ ਵੀ ਚੱਲ ਰਹੀ ਹੈ। ਹਰ ਤਰ੍ਹਾਂ ਦੀ ਜਿਹੜੀ ਸੇਵਾ ਇੱਥੇ ਕਿਸਾਨ ਨਿਭਾ ਰਹੇ ਨੇ। ਦੂਰੋਂ ਦੂਰੋਂ ਜਿਹੜੇ ਲੋਕ ਨੇ ਇੱਥੇ ਪਹੁੰਚੇ ਨੇ, Punjab ਦੇ ਵੱਖ-ਵੱਖ ਕੋਨਿਆਂ ਤੋਂ ਜਿਹੜੇ ਇੱਥੇ ਲੋਕ ਇਕੱਠੇ ਹੋਏ ਨੇ। ਗੱਲ ਵੀ ਕਰਦੇ ਆ। ਇੱਧਰ ਤੁਸੀਂ ਲੰਗਰ ਦੀ ਸੇਵਾ ਨਿਭਾ ਰਹੇ ਆ, ਕਦੋਂ ਤੋਂ ਲੱਗੇ ਹੋਏ ਹੋ?
ਮੈਮ, ਤੇਰਾਂ ਤਰੀਕ ਤੋਂ ਸਾਡਾ ਲੰਗਰ ਡੇਲੀ ਆ ਰਿਹਾ ਜੀ ਉਰੇ। ਅਸੀਂ ਉਦਣ ਦਾ ਲੰਗਰ ਲੈ ਕੇ ਆ ਰਹੇ ਹਾਂ। ਸਵੇਰੇ ਆ ਜਾਂਦੇ ਹਾਂ ਨੌ ਵਜੇ ਉਰੇ ਆਪਣਾ, ਡੇਲੀ ਸ਼ਾਮ ਨੂੰ ਜਾਂਦੇ ਹਾਂ, ਜਿੰਨਾ ਲੰਗਰ ਹੁੰਦਾ ਵਰਤਾ ਕੇ ਜਾਂਦੇ ਹਾਂ। ਸਾਡੀਆਂ ਮਾਈਆਂ ਬੀਬੀਆਂ ਲੰਗਰ ਤਿਆਰ ਕਰ ਰਹੀਆਂ ਨੇ ਅਤੇ ਅਸੀਂ ਸਵੇਰੇ ਫਿਰ ਲੈ ਕੇ ਆ ਜਾਂਦੇ ਹਾਂ ਜੀ। ਡੇਲੀ ਲੰਗਰ ਆ ਰਿਹਾ ਜੀ ਉੱਦਣ ਦਾ ਸਾਡਾ, ਪਿੰਡ ਕਾਨੇੜੀ, ਜ਼ਿਲ੍ਹਾ ਪਟਿਆਲਾ ਜੀ।
ਤਾਂ ਇਹ ਪਟਿਆਲਾ ਤੋਂ ਆਏ ਨੇ ਤੇ ਇੱਧਰ ਲੰਗਰ ਦੀ ਸੇਵਾ ਨਿਭਾ ਰਹੇ ਨੇ। ਤੇ ਤੁਸੀਂ ਦੇਖ ਰਹੇ ਹੋ ਕਿ ਦੂਰ ਦੂਰ ਤੱਕ ਜਿਹੜੇ ਟਰਾਲੀਆਂ ਦੇ ਕਾਫਿਲੇ ਨੇ, ਇਹ ਉਹ ਕਿਸਾਨ ਨੇ ਜੋ ਦਿੱਲੀ ਜਾਣਾ ਚਾਹੁੰਦੇ ਨੇ। ਕਹਿੰਦੇ ਨੇ ਕਿ ਸ਼ਾਂਤਮਈ ਤਰੀਕੇ ਨਾਲ ਉਹ ਦਿੱਲੀ ਜਾਣਾ ਚਾਹੁੰਦੇ ਨੇ। Sarwan singh pander ਨੇ ਕਿਹਾ ਸੀ ਕਿ ਉਹ ਸ਼ਾਂਤੀ ਮਾਰਚ ਕਰਨਗੇ, ਯਾਨੀ ਕਿ ਸ਼ਾਂਤੀ ਦੇ ਨਾਲ ਉਹ ਇੱਥੋਂ ਦਿੱਲੀ ਜਾਣਾ ਚਾਹੁੰਦੇ ਨੇ। ਹਾਲਾਂਕਿ ਗਿਆਰਾਂ ਵਜੇ ਦਾ ਵਕਤ ਸੀ, ਉਹ ਵਕਤ ਲੰਘ ਗਿਆ, ਪਰ ਕਿਉਂਕਿ ਸਰਕਾਰ ਕਹਿੰਦੇ ਨੇ ਕਿ ਗੱਲਬਾਤ ਕਰਨਾ ਚਾਹੁੰਦੀ ਹੈ, ਇਸੇ ਲਈ ਰੋਕਿਆ ਗਿਆ ਹੈ ਜਿਹੜਾ ਮਾਰਚ ਸੀ ਉਸ ਪਾਸੇ। ਤੇ ਕਿਸਾਨ ਲੀਡਰਾਂ ਨੇ ਵੀ ਸਪਸ਼ਟ ਕਰ ਦਿੱਤਾ ਹੈ ਕਿ ਪਹਿਲਾਂ ਉਹ ਤੁਰਨਗੇ, ਉਹ ਅੱਗੇ ਜਾਣਗੇ ਅਤੇ ਉਸ ਤੋਂ ਬਾਅਦ ਜਿਹੜੇ ਹੋਰ ਅੱਗੇ ਕਿਸਾਨ ਨੇ ਜਿਹੜੇ ਉਹਨਾਂ ਦੇ ਪਿੱਛੇ ਵਧਣਗੇ। ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਜਿਹੜਾ ਕਾਫਿਲਾ ਹੈ ਉਹ ਕਿਸਾਨ ਲੀਡਰਾਂ ਦਾ ਹੈ, ਉੱਥੇ ਤਕਰੀਰ ਕਰਨੇ ਸਮਝਾ ਰਹੇ ਨੇ ਕਿ ਕਦੋਂ ਅੱਗੇ ਵਧਣਾ ਹੈ, ਕਿ ਕਦੋਂ ਪਿੱਛੇ ਹਟਣਾ ਹੈ, ਕਿ ਕਿਉਂਕਿ ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋਵੇ, ਤਾਂ ਜੋ ਜਿਹੜੇ ਕਿਸਾਨ ਨੌਜਵਾਨ ਨੇ ਜਿਹੜੇ ਉੱਥੇ ਮੌਜੂਦ ਨੇ ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਲੰਘੇ ਕੁਝ ਦਿਨਾਂ ਦੇ ਅੰਦਰ ਜਦੋਂ tear gas ਦੇ ਜਿਹੜੇ ਗੋਲੇ ਸੁੱਟੇ ਗਏ ਸੀ ਇਸ ਪਾਸੇ, ਉਸ ਕਰਕੇ ਜਿਹੜੇ ਸੈਂਕੜੇ ਕਿਸਾਨ ਸਨ ਉਹ ਜ਼ਖਮੀ ਵੀ ਹੋਏ, ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ। ਇਸ ਲਈ ਸਰਕਾਰ ਤੇ ਸਵਾਲ ਉੱਠੇ ਸੀ ਕਿ ਕਿਉਂ ਸਰਕਾਰ ਇਸ ਤਰ੍ਹਾਂ ਦੇ ਨਾਲ ਬਲ ਦਾ ਪ੍ਰਯੋਗ ਕਰ ਰਹੀ ਹੈ। ਜੋ tear gas ਸ਼ੈਲ ਸਨ, ਉਹਨਾਂ ਦੇ ਜਿਹੜੇ ਖੋਲ ਸਨ, ਉਹ ਵੀ ਕਿਸਾਨ ਲੀਡਰ ਮੀਟਿੰਗ ਦੇ ਵਿੱਚ ਲੈ ਕੇ ਗਏ ਸਨ, ਸਵਾਲ ਖੜੇ ਕੀਤੇ ਸਨ ਕਿ ਜਦੋਂ ਗੱਲਬਾਤ ਚੱਲ ਰਹੀ ਹੈ ਫਿਰ ਇਸ ਤਰ੍ਹਾਂ ਦੇ ਬਲ ਪ੍ਰਯੋਗ ਦਾ ਕੀ ਮਤਲਬ ਹੁੰਦਾ ਹੈ। ਤੇ ਅੱਜ ਵੀ ਜਦੋਂ ਹੁਣ ਵੱਡਾ ਜਿਹੜਾ ਇਹ ਮਾਰਚ ਹੈ, ਲਗਾਤਾਰ ਗਿਣਤੀ ਹੈ ਜਿਹੜੀ ਕਿਸਾਨਾਂ ਦੀ ਇੱਥੇ ਵੱਧ ਰਹੀ ਹੈ। ਤੇ ਹੁਣ ਤੁਸੀਂ ਤਸਵੀਰਾਂ Shambhu border ਦੀਆਂ ਦੇਖ ਰਹੇ ਹੋ। ਦੁਪਹਿਰ ਦਾ ਇਹ ਵਕਤ ਹੈ ਜਦੋਂ ਹਾਲਾਂਕਿ ਮੋਰਚਾ ਗਿਆਰਾਂ ਵਜੇ ਜਾਣਾ ਸੀ ਉਸ ਪਾਸੇ ਨੂੰ, ਪਰ ਨਹੀਂ ਗਏ ਕਿਉਂਕਿ ਅੱਗੇ ਵੀ ਇੰਤਜ਼ਾਮ ਤਿਆਰੀਆਂ ਪੂਰੀਆਂ ਨੇ ਤੇ ਇੱਧਰ ਸਰਕਾਰ ਹੈ ਜੋ ਗੱਲਬਾਤ ਵੀ ਕਰਨਾ ਚਾਹੁੰਦੀ ਹੈ, ਇਸੇ ਲਈ ਜਿਹੜੇ ਬੰਦੋਬਸਤ ਹੈ ਉਹ ਕੀਤੇ ਗਏ ਨੇ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਹਰ ਪਾਸੇ ਦੂਰ ਦੂਰ ਤੱਕ ਜੇਕਰ ਦਵਾਈਆਂ ਦੀ ਸੇਵਾ ਹੈ ਤਾਂ ਉਹ ਵੀ ਕੀਤੀ ਜਾ ਰਹੀ ਹੈ ਤੇ ਇੱਧਰ ਹਰ ਤਰ੍ਹਾਂ ਦੇ ਜਿਹੜੇ ਇੰਤਜ਼ਾਮ ਇੱਥੇ ਕੀਤੇ ਗਏ ਨੇ। ਤੇ ਤਸਵੀਰਾਂ ਤੁਹਾਨੂੰ Shambhu border ਤੋਂ ਦਿਖਾ ਰਹੇ ਸੀ। ਚਰਨਜੀਤ ਕੌਰ ਦੇ ਨਾਲ ਲਾਲਤਾ ਪ੍ਰਸਾਦ, Shambhu border.